ਦੇ ਕਦੀ ਦੀਦਾਰ ਨੀਲੇ ਵਾਲਿਆ, ਐ ਮੇਰੇ ਦਾਤਾਰ ਨੀਲੇ ਵਾਲਿਆ ਹੋ, ਐ ਮੇਰੇ ਦਾਤਾਰ ਨੀਲੇ ਵਾਲਿਆ, ਦੇ ਕਦੀ ਦੀਦਾਰ ਨੀਲੇ ਵਾਲਿਆ। ਦੇ ਦਵੇਂ ਦੀਦਾਰ ਤੂੰ ਇੱਕ ਵਾਰ ਜੇ ਹੋ, ਦੇ ਦਵੇਂ ਦੀਦਾਰ ਤੂੰ ਇੱਕ ਵਾਰ ਜੇ, ਮੈਂ ਦਵਾਂ ਸਿਰ ਵਾਰ ਨੀਲੇ ਵਾਲਿਆ, ਦੇ ਕਦੀ ਦੀਦਾਰ ਨੀਲੇ ਵਾਲਿਆ। ਪਹਿਲਾ ਬੰਦ ਸੁਣਨਾ ਕਿ ਸਿਰ ਜਿਨ੍ਹਾਂ ਨੇ ਦਰ ਤੇਰੇ ਤੋਂ ਵਾਰਿਆ, ਸਿਰ ਕਟਾ ਕੇ ਮਰਨ ਦੀ ਥਾਂ ਜੀ ਪਏ। ਮਹਿਤਾ ਸਾਹਿਬ ਸ਼ੇਰ ਸੁਣ। ਸਿਰ ਜਿਨ੍ਹਾਂ ਨੇ ਦਰ ਤੇਰੇ ਤੋਂ ਵਾਰਿਆ, ਸਿਰ ਕਟਾ ਕੇ ਮਰਨ ਦੀ ਥਾਂ ਜੀ ਪਏ। ਉਹ ਤੇਰੇ ਦਰ ਤੋਂ ਕਮਾਈਆਂ ਕਰ ਗਏ, ਇੱਕ ਸਿਰ ਦਿੱਤਾ ਤੇ ਪੰਜ ਘੁੱਟ ਪੀ ਲਏ। ਅੱਸੀ ਅੱਸੀ ਮੋਹਰਾਂ ਇੱਕ ਇੱਕ ਸੀਸ ਦਾ, ਮੌਤ ਦੇ ਬਾਜ਼ਾਰ ਵਿੱਚ ਮੁੱਲ ਪੈ ਗਿਆ। ਮੌਤ ਫੜ ਕੇ ਕਾਲਜਾ ਵਹਿੰਦੀ ਰਹੀ, ਸਿਰ ਗਿਆ ਕਟਿਆ ਤੇ ਧੜ ਲੜਦਾ ਰਿਹਾ। ਸਿਰ ਜਿਨ੍ਹਾਂ ਨੇ ਦਰ ਤੇਰੇ ਤੋਂ ਵਾਰਿਆ, ਸਿਰ ਜਿਨ੍ਹਾਂ ਨੇ ਦਰ ਤੇਰੇ ਤੋਂ ਵਾਰਿਆ, ਉਹ ਹੋ ਗਏ ਸਰਦਾਰ ਨੀਲੇ ਵਾਲਿਆ।
ਮਿਹਰਬਾਨੀ, ਮਿਹਰਬਾਨੀ ਸਾਧ ਸੰਗਤ। ਸਾਧ ਸੰਗਤ, ਤੁਸੀਂ ਇਸ ਤਰ੍ਹਾਂ ਜੁੜਦੇ ਹੋ ਕਵਿਤਾ ਨਾਲ, ਕਵਿਤਾ ਹੋਵੇ ਸਹੀ। ਮਿਹਰਬਾਨੀ। ਸਿਰ ਜਿਨ੍ਹਾਂ ਨੇ ਦਰ ਤੇਰੇ ਤੋਂ ਵਾਰਿਆ, ਉਹ ਹੋ ਗਏ ਸਰਦਾਰ ਨੀਲੇ ਵਾਲਿਆ। ਹੋ ਦੇ ਕਦੀ ਦੀਦਾਰ ਨੀਲੇ ਵਾਲਿਆ। ਦੂਸਰਾ ਬੰਦ ਸੁਣਨਾ ਕਿ ਤੱਕ ਕੇ ਭੀਖਣ ਸ਼ਾਹ ਤੈਨੂੰ ਬੋਲਿਆ, ਮੈਂ ਹਾਂ ਮੋਮਨ ਤੂੰ ਮੇਰਾ ਈਮਾਨ ਹੈ। ਤੂੰ ਜਿਨ੍ਹਾਂ ਖਾਤਰ ਪਿਤਾ ਨੂੰ ਵਾਰਿਆ, ਰਾਮ ਹੈ ਉਹਨਾਂ ਦਾ ਤੂੰ ਭਗਵਾਨ ਹੈ। ਤੇ ਮੈਂ ਹਾਂ ਸ਼ਾਇਰ ਤੂੰ ਤਖਯੁਲ ਹੈ ਮੇਰਾ, ਮੈਂ ਨਜ਼ਰ ਹਾਂ ਤੂੰ ਖੁਦਾ ਦਾ ਨੂਰ ਹੈ। ਤੂੰ ਹੈ ਮੰਜ਼ਿਲ ਮੈਂ ਤੇਰਾ ਰਾਹਗੀਰ ਹਾਂ, ਮੈਂ ਹਾਂ ਮੂਸਾ ਤੂੰ ਮੇਰਾ ਕੋਹੇ ਤੂਰ ਹੈ। ਤੂੰ ਮੇਰਾ ਦਾਰੂ ਹੈ ਮੇਰਾ ਵੈਦ ਹੈ, ਤੂੰ ਮੇਰਾ ਦਾਰੂ ਹੈ ਮੇਰਾ ਵੈਦ ਹੈ, ਮੈਂ ਤੇਰਾ ਬੀਮਾਰ ਨੀਲੇ ਵਾਲਿਆ। ਹੋ ਦੇ ਕਦੀ ਦੀਦਾਰ ਨੀਲੇ ਵਾਲਿਆ। ਤੇ ਇੱਕ ਬੰਦ ਮੈਂ ਕੌਮ ਦੇ ਨਾਂ ਕਹਾਂ ਕਿ ਬਖਸ਼ਿਆ ਤੂੰ ਰੂਪ ਮੈਨੂੰ ਆਪਣਾ, ਰੂਪ ਮੈਂ ਕੁਝ ਹੋਰ ਹੀ ਅੱਜ ਧਾਰਿਆ। ਕੇਸ ਵੀ ਮੇਰੇ ਅਮਾਨਤ ਸੀ ਤੇਰੀ, ਮੈਂ ਤੇਰੇ ਕੇਸਾਂ ਤੇ ਡਾਕਾ ਮਾਰਿਆ। ਤੂੰ ਉਦੋਂ ਇਤਬਾਰ ਨਾ ਕਰ ਲਿਆ, ਤੂੰ ਉਦੋਂ ਇਤਬਾਰ ਨਾ ਕਰ ਲਿਆ, ਪੁੱਤ ਕਿਹਾ ਤੇ ਬਖਸ਼ੀਆਂ ਸਰਦਾਰੀਆਂ। ਪਰ ਮੈਂ ਕੇਸਾਂ ਤੇ ਚਲਾ ਕੇ ਕੈਂਚੀਆਂ, ਕੀਮਤਾਂ ਵਾਹ ਵਾਹ ਨੇ ਤੈਨੂੰ ਤਾਰੀਆਂ। ਉਹ ਕਤਲ ਮੈਂ ਕੀਤਾ ਤੇਰੇ ਵਿਸ਼ਵਾਸ ਦਾ, ਨਾਈ ਅੱਗੇ ਸਿਰ ਕਰ ਦਿੰਦੇ ਆ ਨਾ ਜਾ ਕੇ ਜਦੋਂ ਮੇਰੇ ਵੀਰ, ਉਹ ਗੁਰੂ ਗੋਬਿੰਦ ਸਿੰਘ ਦਾ ਵਿਸ਼ਵਾਸ ਕਤਲ ਕਰਦੇ, ਕੇਸ ਕਤਲ ਨਹੀਂ ਕਰਵਾਉਂਦੇ।